ਹਾਂਜੀ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ Babbu Ghuman ਤੇ ਮੇਰੇ ਨਾਲ ਨੇ ਬਾਬਾ ਜੀ। ਅਸੀਂ ਹੈਗੇ ਜੀ ਇਸ ਟਾਈਮ ਮਹਾਰਾਸ਼ਟਰ ਦੇ ਵਿੱਚ ਤੇ ਬਾਬਾ ਜੀ ਦਾ ਕਰਦੇ ਹਾਂ ਸਵਾਗਤ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਜੀ, ਨਾਮ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਹਰਿੰਦਰ ਸਿੰਘ ਬਾਈ, ਉਹਨਾਂ ਦਾ ਇਲਾਕਾ ਹੈਗਾ ਜੀ ਰੋਪੜ।
ਹਾਂਜੀ।
ਤੇ ਬਹੁਤ ਹੀ ਮੰਨ ਲਓ ਵੀ ਗੁਰਸਿੱਖ ਨੇ ਇੱਥੇ ਆਪਾਂ ਨੂੰ ਮਿਲੇ ਨੇ। ਬਾਬਾ ਜੀ ਦੇ ਪਹਿਲੇ ਜੀਵਨ ਬਾਰੇ ਤੇ ਅੱਜ ਦੇ ਜੀਵਨ ਬਾਰੇ ਤੇ ਜ਼ਿੰਦਗੀ ਦੀਆਂ ਘਟਨਾਵਾਂ ਬਾਰੇ ਵੀ ਕਿਵੇਂ ਬਾਬਾ ਜੀ ਦਾ ਜੀਵਨ ਚੇਂਜ ਹੋਇਆ, ਆਪਾਂ ਉਹਦੇ ਬਾਰੇ ਕਰਦੇ ਹਾਂ ਜੀ ਗੱਲਾਂ ਬਾਤਾਂ। ਬਾਬਾ ਜੀ, ਜਦੋਂ ਤੁਸੀਂ ਪਹਿਲਾਂ ਮੰਨ ਲਓ ਵੀ ਜਿਹੜਾ ਤੁਹਾਡਾ ਪਹਿਲਾ ਜੀਵਨ ਸੀਗਾ ਉਹ ਕਿਵੇਂ ਦਾ ਸੀ ਤੇ ਉਦੋਂ ਬਾਅਦ ਅੱਜ ਦਾ ਜੀਵਨ ਤੁਹਾਡਾ ਕਿਵੇਂ ਦਾ?
ਬਾਈ ਜੀ, ਪਹਿਲਾਂ ਮੈਂ ਸ਼ਰਾਬ ਸ਼ਰੂਬ ਬਹੁਤ ਪੀਂਦਾ ਤਾ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਸ਼ਰਾਬ ਪੀਂਦਾ ਤਾ ਮੈਂ। ਇੱਕ ਦਿਨ ਮੈਂ ਚੰਡੀਗੜ੍ਹ ਗਿਆ, ਮੈਂ ਆਇਆ ਤਾਂ ਬੰਗਲੌਰ ਦਾ ਚੱਕਰ ਲਾ ਕੇ, ਤੇ ਉਹ ਕੁਛ ਪੈਸੇ ਲੈਣੇ ਤੇ ਭਾੜਾ ਚੰਡੀਗੜ੍ਹ ਤੋਂ, ਤੇ ਮੈਂ ਇੱਕਣੀ ਮੋਟਰਸਾਈਕਲ ਲੈ ਕੇ ਚੰਡੀਗੜ੍ਹ ਨੂੰ ਚਲੇ ਗਿਆ ਆਪਣੇ ਕਨੈਕਟਰ ਨੂੰ ਨਾਲ ਲੈ ਕੇ।
ਜੀ। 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 ਜੀ।
ਜਦ ਮੈਂ ਮੁੱਲਾਂਪੁਰ ਦੇ ਕੋਲ ਆਇਆ, ਮੁੱਲਾਂਪੁਰ ਦੇ ਕੋਲ ਆਇਆ ਤੇ ਮੈਨੂੰ ਐਂ ਲੱਗਿਆ ਵੀ ਇੱਥੇ ਨਾ ਲਾਗ ਸੰਤ ਆ ਰਤਵਾੜੇ ਵਾਲੇ।
ਜੀ। ਅੱਛਾ ਜੀ।
ਤੇ ਮੈਂ ਸੰਤਾਂ ਦੇ ਉੱਥੇ ਪਤਾ ਕਰਿਆ, ਕਹਿੰਦੇ ਵੀ ਇੱਥੇ ਲਾ ਗਏ ਆ ਭਾਈ। ਮੈਂ ਮੱਥਾ ਟੇਕਣ ਗਿਆ, ਮੇਰੇ ਹੱਥ ਵਿੱਚ ਦੋ ਤਿੰਨ ਸ਼ਰਾਬ ਦੀਆਂ ਬੋਤਲਾਂ ਦਾ ਝੋਲਾ ਭਰਿਆ ਵਾ ਸੀ।
ਜੀ। ਅੱਛਾ ਜੀ।
ਵਾਹ ਜੀ, ਮੈਂ ਕਨੈਕਟਰ ਨੂੰ ਬਾਹਰ ਖੜਾ ਕੇ ਮੈਂ ਅੰਦਰ ਮੱਥਾ ਟੇਕਣ ਚਲੇ ਗਿਆ।
ਹਾਂਜੀ।
ਅੰਦਰ ਮੈਨੂੰ ਮਹਾਂਪੁਰਸ਼ਾਂ ਦੇ ਉਹ ਮਿਲੇ, ਕਹਿੰਦੇ ਵੀ, ਮੈਂ ਕਿਹਾ ਜੀ ਪੈਨ ਡਰਾਈਵ ਹੈਗੀ ਆ ਵੀ ਕੋਈ ਸੰਤਾਂ ਦੇ? ਉਹ ਕਹਿੰਦੇ ਹਾਂ ਜੀ ਹਾਂ। ਮੈਂ ਕਿਹਾ ਜੀ ਉਹ ਮੈਨੂੰ ਦੇ ਦਿਓ। ਉਹ ਮੈਂ ਲੈ ਲਈ ਭਾਈ।
ਅੱਛਾ ਜੀ। ਠੀਕ ਹੈ ਜੀ।
ਉਹ ਲੈ ਕੇ ਮੈਂ ਭਾਈ ਉਹ ਸੁਣਨ ਲੱਗ ਗਿਆ।
ਠੀਕ ਹੈ ਜੀ।
ਸੁਣਦੇ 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 ਮੇਰਾ ਇਹੋ ਜਿਹਾ ਜੀਵਨ ਬਦਲ ਗਿਆ।
ਅੱਛਾ ਜੀ।
ਮਹਾਂਪੁਰਸ਼ਾਂ ਰਤਵਾੜੇ ਵਾਲੇ ਮਹਾਂਪੁਰਸ਼ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ।
ਪੂਰਾ ਪੂਰਾ ਨਾਂ ਕੀ ਸੀਗਾ ਬਸ? ਠੀਕ, ਕਿਹੜੀ ਜਗ੍ਹਾ ਜੀ ਇਹ ਸਥਾਨ?
ਇਹਨਾਂ ਦਾ ਮੁੱਲਾਂਪੁਰ ਦੇ ਕੋਲ ਚੰਡੀਗੜ੍ਹ ਦੇ ਪੀਜੀਆਈ ਤੇ ਜਦ ਆਉਂਦੇ ਆ ਉੱਥੇ ਆ, ਹਾਂਜੀ।
ਜਿਹੜਾ ਨਿਊ ਚੰਡੀਗੜ੍ਹ ਅੱਜ ਕੱਲ੍ਹ। ਠੀਕ ਹੈ ਜੀ।
ਮੈਂ ਮਹਾਂਪੁਰਸ਼ਾਂ ਦੀ ਮੈਂ ਭਾਈ ਉਹ ਸੁਣਨ ਲੱਗ ਗਿਆ ਦਿਨ ਰਾਤ।
ਠੀਕ ਹੈ ਜੀ।
ਮਹਾਰਾਜ ਕਹਿੰਦੇ ਅੱਠ ਪਹਿਰ ਜੇ ਕੋਈ ਹਰ ਹਰ ਜਪੈ, ਮਹਾਰਾਜ ਕਹਿੰਦੇ ਛਿਪਿਆ ਨਹੀਂ ਛਿਪ ਸਕਦਾ।
ਹਾਂਜੀ। ਠੀਕ ਹੈ ਜੀ।
ਭਾਈ ਮੈਂ ਦਿਨ ਰਾਤ ਮੂਲ ਮੰਤਰ, ਵਾਹਿਗੁਰੂ ਗੁਰਮੰਤਰ, ਚੌਪਈ ਸਾਹਿਬ, ਸਾਰੀ ਬਾਣੀ ਮੇਰੇ ਕੰਠ ਹੁੰਦੀ ਚਲੇ ਗਈ ਆਪੇ ਰਹਿ ਰਾਸ ਸਾਰੀ ਬਾਣੀ ਕੰਠ ਹੋ ਗਈ ਮੇਰੇ।
ਠੀਕ ਹੈ ਜੀ।
ਮੈਂ ਗੱਡੀ ਚਲਾਈ ਜਾਣੀ, ਨਾਲੇ ਰੋਈ ਜਾਣਾ, ਨਾਲੇ ਰੋਈ ਜਾਣਾ, ਮਹਾਰਾਜ ਮੈਨੂੰ ਸਾਧੂ ਦਾ ਸੰਗ ਮਿਲਾ ਦਿਓ, ਸਾਧੂ ਦਾ ਸੰਗ ਮਿਲਾ ਲਓ।
ਅੱਛਾ ਜੀ। ਅੱਛਾ ਜੀ।
ਭਾਈ ਮੈਂ ਉੱਠਣਾ ਰਾਤ ਨੂੰ, ਜੇ ਗੱਡੀ ਖੜੀ ਵੀ ਆ ਕਿਤੇ ਬੰਗਲੌਰ ਬੰਗਲੂਰ ਖੜੇ ਆ, ਮੈਂ ਬਾਰਾਂ ਵਜੇ ਉੱਠ ਕੇ ਬਹਿ ਜਾਣਾ ਆਪਣੀ ਗੱਡੀ 'ਚ। ਮੈਂ ਬਰਾਗਣ ਲੈ ਲਈ ਲੱਕੜ ਦੀ, ਬਰਾਗਣ ਨਹੀਂ ਹੁੰਦੀ, ਮੈਂ ਬਰਾਗਣ ਬਰਾਗਣ ਲੈ ਕੇ ਭਾਈ ਮੈਂ ਬਹਿ ਜਾਣਾ, ਸਾਰਾ ਦਿਨ ਗੱਡੀ ਚਲਾਉਂਦੇ ਨੇ, ਸਾਰੀ ਰਾਤ ਮਹਾਰਾਜ ਦਾ ਨਾਮ ਜਪੀ ਜਾਣਾ, ਮੈਂ ਨਾਲੇ ਰੋਈ ਜਾਣਾ, ਸੱਚੇ ਪਾਤਸ਼ਾਹ ਕਦੀ ਸਾਧੂ ਦਾ ਮਿਲਾਪ ਕਰਾ ਦਿਓ, ਪਾਤਸ਼ਾਹ ਸਾਧੂ ਦਾ ਮਿਲਾਪ ਕਰਾ ਦਿਓ।
ਅੱਛਾ ਜੀ। ਹਾਂਜੀ ਹਾਂਜੀ। ਉਹ ਦੇਖੀ ਜਿਹੜੇ ਆਪਾਂ ਦੂਜੇ, ਹਾਂਜੀ। ਠੀਕ ਹੈ ਜੀ। ਉਦੋਂ ਵੀ ਡਰਿੰਕ ਕਰਦੇ ਸੀਗੇ ਜੀ?
ਹਾਂ, ਰੱਜ ਕੇ ਅੱਠ ਕੁਆਟਰ ਦਾਰੂ ਦੇ ਪੀਤੇ ਉਦਣ ਮੈਂ।
ਅੱਛਾ ਜੀ।
ਹਾਂ, ਦੋ ਬੋਤਲਾਂ ਦੇਸੀ ਦੀਆਂ।
ਦੋ ਬੋਤਲਾਂ ਹੋ ਗਈਆਂ। ਅੱਛਾ ਜੀ।
ਪਹਿਲਾਂ ਮੈਂ ਚਾਰ ਕੁਆਟਰ ਲੱਤੇ ਲਾਡ ਨੂੰ ਤੇ ਰਤਨਗੜ੍ਹ ਦੇ ਕੋਲ, ਫੇਰ ਚਾਰ ਕੁਆਟਰ ਮੈਂ ਜਾ ਕੇ ਉੱਥੇ ਰਤਨਗੜ੍ਹ ਹੋਟਲ ਵਾਲੇ ਕੋਲ, ਫੌਜੀ ਕੋਲ ਤੇ ਲੈ ਲਏ ਵੀ ਮੈਨੂੰ ਨਸ਼ਾ ਨਾ ਹੋਵੇ।
ਅੱਛਾ ਜੀ। ਜੀ।
ਮੈਂ ਦੋ ਪੇਟੀਆਂ ਮੈਂ ਇੱਕ ਡਬਲ ਦੀਆਂ ਮੈਂ ਲੈ ਕੇ ਦਾਰੂ ਦੀਆਂ ਗੱਡੀ 'ਚ ਰੱਖੇ ਕਰਦਾ ਤਾ।
ਜੀ।
ਚੰਡੀਗੜ੍ਹ ਦੇ ਤੁਰਨ ਲੱਗਿਆ।
ਜੀ ਜੀ।
ਇੱਕ ਮੈਂ ਪੀ ਲਈ, ਇੱਕ ਪਈ ਤੀ। ਮੈਂ ਕਿਹਾ ਅੱਜ ਦੇਸੀ ਪੀ ਕੇ ਦੇਖਦੇ ਬਾਈ। ਉਹ ਦੇਸੀ ਮੈਂ ਚਾਰ ਕੁਆਟਰ ਪੀ ਕੇ ਮੈਂ ਨਸ਼ਾ ਹੀ ਨਹੀਂ ਕਰਿਆ, ਚਾਰ ਮੈਂ ਫੇਰ ਪੀ ਲਏ।
ਅੱਛਾ ਜੀ। ਠੀਕ ਹੈ ਜੀ।
ਮੈਂ ਅਗਲੇ ਦਿਨ ਮੈਂ ਭਾਈ ਸਵੇਰ ਨੂੰ ਤੁਰ ਪਿਆ, ਸਾਰੀ ਰਾਤ ਵਾਹਿਗੁਰੂ ਗੁਰਮੰਤਰ ਮੂਲ ਮੰਤਰ ਚ ਪਈ ਸਭ, ਸਾਰਾ ਦਿਨ ਸਾਰੀ ਰਾਤ ਕਰੀ ਜਾਣਾ।
ਠੀਕ ਹੈ ਜੀ।
ਕਿਉਂ ਸੰਤਾਂ ਦੀਆਂ ਉਹ ਰਤਵਾਰੇ ਵਾਲੇ ਮਹਾਂਪੁਰਸ਼ਾਂ ਦੀਆਂ ਕਹਾਣੀਆਂ ਬਬਾਣੀਆਂ, ਕਿੱਦਾਂ ਹੋਇਆ ਕਿੱਦਾਂ ਉਹ, ਭਾਈ ਉਹਨੂੰ ਗਿਆਨ ਹੋ ਗਿਆ।
ਦੀਵਾਨ ਸੁਣੀ ਗਏ।
ਹਾਂ, ਦੀਵਾਨ ਸੁਣੀ ਗਏ।
ਅੱਛਾ ਜੀ।
ਅੱਗੇ ਮੈਂ ਯਾਰ ਰਤਨ ਰਤਨਗੜ੍ਹ ਤੋਂ ਚੂਰੂ ਨੂੰ ਮੁੜਿਆ ਨਾ, ਉੱਥੇ ਅੱਗੇ ਗੁਰਦੁਆਰਾ ਇੱਕ ਛੋਟਾ ਜਿਹਾ ਬਣਾਇਆ।
ਹਾਂਜੀ ਹਾਂਜੀ
ਗਿੱਲ ਸੰਧੂ ਵਾਲੇ ਸਰਦਾਰ ਜਿਹੜੇ ਜੈਪੁਰ ਵਾਲੇ ਆ ਨਾ, ਉਹਨਾਂ ਨੇ ਜਗ੍ਹਾ ਦਾਨ ਕਰੀ ਹੈ ਇਹਨਾਂ ਨੂੰ, ਭੁੱਚੋਂ ਵਾਲੇ ਮਹਾਂਪੁਰਸ਼ਾਂ ਨੂੰ।
ਹਾਂਜੀ ਹਾਂਜੀ। ਜੀ ਜੀ ਜੀ।
ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਸ਼ ਮੇਰੇ ਵਾਸਤੇ ਤਾਂ ਰੱਬ ਆ ਬਾਈ ਉਹ।
ਬਿਲਕੁਲ ਜੀ ਬਿਲਕੁਲ।
ਭੁੱਚੋ ਮੰਡੀ ਵਾਲੇ ਮਹਾਂਪੁਰਸ਼ ਆ।
ਜੀ ਜੀ।
ਇਹ ਜਿਹੜੇ ਬਾਬਾ ਨਾਨਕ ਸਿੰਘ ਜੀ ਹੋਏ ਨਾ, ਬਾਬਾ ਨਾਨਕ ਸਿੰਘ ਜੀ ਨਾਨਕਸਰ ਵਾਲੇ, ਇਹ ਮਹਾਂਪੁਰਸ਼ਾਂ ਦੇ ਮੁਰਸ਼ਿਦ ਹੋਏ ਭੁੱਚੋ ਵਾਲੇ।
ਹਾਂਜੀ। ਹੂੰ ਜੀ। ਅੱਛਾ ਜੀ।
ਹਾਂਜੀ, ਮਹਾਂਪੁਰਸ਼ਾਂ ਦੇ ਮੁਰਸ਼ਿਦ ਕੌਣ ਆ ਇਹਨਾਂ ਦੇ? ਬਾਬਾ ਨਾਨਕ ਸਿੰਘ ਜੀ ਦੇ ਭੁੱਚੋ ਮੰਡੀ ਵਾਲੇ ਮਹਾਂਪੁਰਸ਼ ਜਿਹੜੇ ਪਹਿਲਾਂ ਹੋਏ।
ਬਾਬਾ ਨਾਨਕ ਸਿੰਘ ਜੀ ਦੇ ਉਸਤਾਦ ਨੇ ਭੁੱਚੋ ਮੰਡੀ ਵਾਲਾ।
ਹਾਂ, ਭੁੱਚੋ ਮੰਡੀ ਵਾਲੇ।
ਠੀਕ ਹੈ ਜੀ।
ਭਾਈ ਮੈਨੂੰ ਨਾ, ਮੈਂ ਅੱਗੇ ਗਿਆ ਜਦ ਅੱਗੇ ਪੁਲਿਸ ਖੜੀ, ਪੰਜਾਬ ਪੁਲਿਸ। ਮੈਂ ਕਿਹਾ ਵੀ ਇਹ ਪੁਲਿਸ, ਮੈਨੂੰ ਕਹਿੰਦੇ ਡਰਾਈਵਰਾ ਕਿਹੜਾ ਇਲਾਕਾ?
ਅੱਛਾ ਜੀ।
ਮੈਂ ਕਿਹਾ ਜੀ ਸਤਿ ਸ੍ਰੀ ਅਕਾਲ। ਕਹਿੰਦੇ ਸਤਿ ਸ੍ਰੀ ਅਕਾਲ। ਕਹਿੰਦੇ ਕਿਹੜਾ ਇਲਾਕਾ? ਮੈਂ ਕਿਹਾ ਜੀ ਰੋਪੜ ਦਾ ਇਲਾਕਾ।
ਅੱਛਾ ਜੀ।
ਮੈਂ ਕਹਿੰਦੇ ਕਿੱਧਰੋਂ ਆਇਆ? ਮੈਂ ਕਿਹਾ ਜੀ ਪੂਨੇ ਤੋਂ ਆਇਆ, ਮਹਾਰਾਸ਼ਟਰ ਤੋਂ।
ਹਾਂਜੀ।
ਕਹਿੰਦੇ ਜਾਣਾ ਕਿੱਧਰ ਆ? ਮੈਂ ਕਿਹਾ ਜੀ ਇੱਧਰ ਨੰਗਲ ਡੈਮ ਕੋਲ ਊਨਾ ਪੈਂਦਾ, ਉੱਥੇ ਜਾਣਾ ਜੀ ਮੈਂ।
ਹਾਂਜੀ।
ਬਾ ਜੀ, ਮੈਂ ਕਿਹਾ ਤੁਸੀਂ ਖੜੇ ਆ ਉਰੇ? ਕਹਿੰਦਾ ਮਹਾਂਪੁਰਸ਼ ਆਏ। ਮੈਂ ਕਿਹੜੇ? ਕਹਿੰਦੇ ਭੁੱਚੋ ਮੰਡੀ ਵਾਲੇ। ਮੈਂ ਸਰ ਸਾਰੀ ਰਾਤ ਇਹਨਾਂ ਦਾ ਰੈਣ ਸਬਾਈ ਸੋਹਣੇ ਕਰਦਾ ਤਾ ਘਰ ਬਹਿ ਕੇ ਬੜੇ ਸਾਲਾਂ ਤੋਂ।
ਅੱਛਾ ਜੀ।
ਭਾਈ ਮੇਰੇ ਮਨ ਵਿੱਚ ਆਇਆ ਤਾਂ ਮੈਂ ਗੁਰੂ ਨਾਨਕ ਦੇਵ ਜੀ ਨਾਲ ਸਟੀਅਰਿੰਗ ਨਾਲ ਸਿਰ ਮਾਰਨਾ। ਮੈਂ ਕਿਹਾ ਪਾਤਸ਼ਾਹ ਕਰਾ ਦੇ ਮਿਲਾਪ, ਕਰਾ ਦੇ ਮਿਲਾਪ ਕਿਸੇ ਸਾਧੂ ਦਾ। ਜਾਣਾ ਕਿਸੇ ਕੋਲ, ਸਾਧੂ ਕੋਲ, ਉਹ ਕਿਸੇ ਨਾਲ ਲਾਲਚੀ, ਕੋਈ ਕਿੱਦਾਂ ਦਾ, ਕੋਈ ਮੇਰੇ ਜੇਬ ਕਿੰਨੀ ਦੇਖੀ ਜਾਣਾ।
ਹਾਂਜੀ। ਹਾਂ, ਪੂਰਨ ਸਾਧੂ ਨਹੀਂ ਕੋਈ ਮਿਲਿਆ।
ਪੂਰਨ ਨਹੀਂ ਮਿਲਿਆ।
ਠੀਕ ਹੈ ਜੀ।
ਬਾਜੀ ਕਰਦੇ ਕਰਦੇ ਬਾਈ ਜੀ ਮੈਂ ਦੇਖੀ ਜਾਣਾ ਵੀ ਇਹ ਵੀ ਨਹੀਂ ਠੀਕ ਹੈ, ਇਹ ਵੀ ਨਹੀਂ ਠੀਕ ਹੈ, ਇਹ ਵੀ ਲਾਲਚੀ ਹੈ, ਇਹ ਵੀ ਲਾਲਚੀ ਆ।
ਹੂੰ। ਜੀ ਜੀ।
ਮੈਂ ਭਾਈ ਨਾਮ ਜਪੀ ਜਾਣਾ, ਮੂਲ ਮੰਤਰ ਵਾਹਿਗੁਰੂ ਗੁਰਮੰਤਰ ਚ ਪਈ ਸਾਹਿਬ ਕਰੀ ਜਾਣੇ, ਸਾਰਾ ਦਿਨ ਸਾਰਾ ਦਿਨ ਸਾਰੀ ਰਾਤ ਗੱਡੀ ਚਲਾਈ ਜਾਣੀ, ਬਾਹਰ ਰੋਈ ਜਾਣਾ।
ਅੱਛਾ ਜੀ। ਨਾ ਦਾਰੂ ਪੀ ਜਾਣੀ।
ਨਾ ਨਾ, ਫਿਰ ਉਹਦੇ ਬਾਅਦ ਸੰਤ ਮੈਨੂੰ ਮਿਲ ਗਏ। ਦਾਰੂ ਮੈਂ ਪਹਿਲਾਂ ਪੀਂਦਾ ਤਾਂ, ਜਦ ਸੌਣਾ ਜਦ ਦਾਰੂ ਪੀਂਦਾ ਤਾਂ ਮੈਂ, ਐ ਨਹੀਂ ਤਾਂ ਵੀ ਜਲਦੀ ਗੱਡੀ ਦਾਰੂ ਪੀਂਦਾ।
ਅੱਛਾ ਜੀ। ਠੀਕ ਹੈ ਠੀਕ। ਸਮਝ ਗਿਆ ਸਮਝ। ਅੱਛਾ ਜੀ।
ਜਦ ਮੈਂ ਦਾਰੂ ਪੀ ਲੈਂਦਾ ਫਿਰ ਨਹੀਂ ਤਾਂ ਮੈਂ ਕਰਦਾ। ਜਦ ਮੈਂ ਸੌਣਾ ਸਾਢੇ ਤਿੰਨ ਵਜੇ, ਚਾਰ ਵਜੇ ਸਵੇਰੇ, ਅੱਠ ਵਜੇ ਤੱਕ ਸੌਂਦਾ ਤਾਂ ਮੈਂ, ਜਦ ਮਤਲਬ ਮੈਂ ਦਾਰੂ ਪੀਣੀ।
ਹੂੰ ਹੂੰ। ਹਾਂ ਹਾਂ। ਠੀਕ ਹੈ।
ਸਾਰਾ ਦਿਨ ਮੈਂ ਸੂਫੀ ਤਾਂ, ਸਾਰਾ ਦਿਨ ਦਾਰੂ ਪੀ ਜਾਣੀ, ਸਾਰਾ ਦਿਨ ਮੈਂ ਮਤਲਬ ਸਾਰੀ ਰਾਤ ਮਤਲਬ ਮੈਂ ਨਾਮ ਜਪੀ ਜਾਣਾ, ਸਾਰਾ ਦਿਨ ਜਪੀ ਜਾਣਾ।
ਠੀਕ। ਜੀ ਜੀ।
ਜਦ ਤੜਕੇ ਨੂੰ ਸੌਣਾ ਫਿਰ ਮੈਂ ਰੱਜ ਕੇ ਸੌਣਾ ਪੂਰਾ।
ਜੀ, ਫਿਰ ਮਹਾਂਪੁਰਸ਼ ਮਿਲੇ?
ਫਿਰ ਮੈਨੂੰ ਜੀ ਪੁਲਿਸ ਵਾਲੇ ਮਿਲੇ। ਮੈਂ ਕਿ ਕੌਣ ਆ ਤੁਸੀਂ?
ਹਾਂਜੀ।
ਕਹਿੰਦੇ ਵੀ ਐਂ ਕਰਕੇ ਸੰਤ ਆਏ। ਮੈਂ ਕਿਹੜੇ? ਕਹਿੰਦੇ ਭੁੱਚੋ ਮੰਡੀ ਵਾਲੇ।
ਜੀ।
ਬਾਜੀ ਜਦ ਮੈਂ ਉੱਪਰ ਗਿਆ ਮਹਾਂਪੁਰਸ਼ਾਂ ਨੂੰ, ਮੈਂ ਕਿਹਾ ਯਾਰ ਪੈਰੀ ਹੱਥ ਲਾਵਾਂ ਕਿ ਨਾ ਲਾਵਾਂ, ਵੀ ਮੈਂ ਤਾਂ ਦਾਰੂ ਪੀਤੀ ਆ, ਮੈਂ ਤਾਂ ਵੇਲੀ ਆਦਮੀ, ਭੈਣ ਚਾਦਰਾ ਲਾਇਆ ਵਾ ਮੈਂ।
ਹਾਂ ਹਾਂ, ਸਮੈਲ ਆਉਂਦੀ ਉਹ। ਹਾਂ।
ਹਾਂ, ਚਾਦਰਾ ਲਾਇਆ ਵਾ ਮੈਂ, ਕੁੜਤੀ ਪਤੋਈ ਪਾਈ ਵੀ।
ਹਾਂਜੀ।
ਸੰਤਾਂ ਨੂੰ ਮੈਂ ਕਰਿਆ, ਮਹਾਂਪੁਰਸ਼ਾਂ ਨੇ ਮੈਨੂੰ ਐਂ ਦੇਖਿਆ ਨਾ, ਜਦ ਅੱਖ ਦੇ ਨਾਲ ਐ ਐਂ ਦੇਖਿਆ, ਮੇਰਾ ਬਾਈ ਸਰੀਰ ਕੰਬ ਗਿਆ।
ਜੀ। ਅੱਛਾ। ਹਾਂਜੀ ਹਾਂਜੀ। ਅੱਛਾ ਜੀ।
ਮੈਂ ਕਿਹਾ ਲੈ ਮਨਾ, ਜਿੱਥੇ ਜਾਣਾ ਤਾਂ ਉਹ ਆ ਗਏ, ਜਿੱਥੇ ਮੈਨੂੰ ਮਤਲਬ ਜੋ ਮੇਰੇ ਮਨ ਦੀ ਤਮੰਨਿਆ ਤੇ ਖੋਜ ਤੀ, ਮੈਂ ਕਿਹਾ ਵੀ ਆ ਗਏ।
ਹਾਂ ਹਾਂ। ਜਿਹਦੀ ਖੋਜ ਸੀਗੀ। ਹਾਂ ਜੀ।
ਮੈਂ ਭਾਈ ਉੱਥੇ ਨਾ ਉੱਚੀ ਉੱਚੀ ਲੋਕ ਲੱਗ ਗਿਆ ਬੋਲਣ, ਮੈਂ ਸਦਾਈ ਜਿਹਾ ਹੋ ਗਿਆ। ਮੈਂ ਕਿਹਾ ਉਹ ਬਾਈ ਓਏ ਰੱਬ ਅੱਜ ਫਰਸਾਂ ਤੋਂ ਫਰਸਾਂ ਪਰ ਆ ਗਿਆ। ਉਹ ਬਾਈ ਆ ਜਾਓ, ਪਟਿਆਲੇ ਦੀ ਗੱਡੀ ਵਾਲੇ ਆ ਗਏ, ਦੋ ਬਜ਼ੁਰਗ ਬਾਰਾਂ ਚੱਕੀ ਵਾਲੇ, ਉਹ ਵੀ ਆ ਗਏ, ਮਹਾਂਪੁਰਸ਼ਾਂ ਕੋਲ ਬਹਿ ਗਏ।
ਅੱਛਾ ਜੀ। ਜੀ ਜੀ।
ਮੈਂ ਕਿਹਾ ਜੀ ਮਹਾਰਾਜ ਜੀ, ਮੈਂ ਭਾਈ ਭਗਤੂ ਜੀ ਹੋਏ ਆ, ਕਹਿੰਦੇ ਉਹ ਛੇਵੇਂ ਪਾਤਸ਼ਾਹ ਦੇ ਟਾਈਮ ਹੋਏ ਆ।
ਹਾਂਜੀ। ਜੀ।
ਮੈਂ ਕਿਹਾ ਬਾਬਾ ਬੁੱਢਾ ਜੀ ਹੋਏ ਆ ਮਹਾਰਾਜ, ਉਹ ਤਾਂ ਗੁਰੂ ਨਾਨਕ ਦੇਵ ਜੀ ਦੇ ਟਾਈਮ ਹੋਏ। ਜਦ ਮਹਾਰਾਜ ਨੇ ਕਿਹਾ ਤਾਂ ਭਾਈ ਤੂੰ ਤਾਂ ਸਾਡਾ ਬੁੱਢਾ ਹੈ, ਮਹਾਰਾਜ ਨੇ ਕਿਹਾ ਤਾਂ ਵੀ ਤੁਸੀਂ ਕਿਆ ਕਰਦੇ, ਕਹਿੰਦੇ ਸਾਡੀ ਵੀ ਤੂੰ ਛੋਟਾ ਜਿਹਾ ਹੁੰਦਾ ਕਿਉਂ ਨਾਮ ਜਪਦਾ ਹੈ।
ਜੀ ਜੀ।
ਮੈਂ ਇਹੋ ਜਿਹੀਆਂ ਗੱਲਾਂ ਲੱਗ ਗਿਆ ਕਰਨ ਸੰਤਾਂ ਦੇ ਨਾਲ।
ਜੀ ਜੀ।
ਮੈਂ ਜੀ ਕਹਿੰਦੇ ਤੇ ਵੀ ਤੁਸੀਂ ਤੂੰ ਬੱਚਾ ਹੈ ਵੀ ਤੂੰ ਭਾਈ ਇਹ ਕਹਿੰਦੇ ਮੇਰੀ ਮਾਂ ਕਹਿੰਦੀ ਆ ਵੀ ਜਦ ਆਪਾਂ ਲੱਕੜੀਆਂ ਜਲਾਈਏ ਨਾ ਬੜੀਆਂ ਬੜੀਆਂ ਅੱਗ ਨਹੀਂ ਲੱਗਦੀ, ਛੋਟੀ ਛੋਟੀਆਂ ਨੂੰ ਅੱਗ ਲੱਗ ਜਾਂਦੀ ਆ ਡੱਕਿਆਂ ਨੂੰ ਬਈ, ਉਹਦੇ ਬਾਅਦ ਫਿਰ ਬੜੀਆਂ ਲੱਗ ਜਾਂਦੀ।
ਹਾਂਜੀ ਹਾਂਜੀ। ਜੀ ਜੀ, ਡੱਕਿਆਂ ਨੂੰ, ਹਾਂਜੀ।
ਕਹਿੰਦਾ ਮੇਰੀ ਮਾਂ ਕਹਿੰਦੀ ਪੁੱਤਰਾ ਛੋਟੇ ਛੋਟੇ ਜੇ ਵੀ ਜੇ ਆਪਾਂ ਬੱਚਾ ਹੋਈਏ ਨਾ, ਬੱਚਿਆਂ ਤੋਂ ਨਾਮ ਜਪਣ ਲੱਗੀਏ ਤਾਂ ਬੜੇ ਹੋ ਕੇ ਆਪਾਂ ਨੂੰ ਔਖਾ ਨਹੀਂ ਹੋਣਾ ਪੈਂਦਾ।
ਜੀ ਜੀ ਜੀ।
ਮਹਾਰਾਜ ਕਹਿੰਦੇ ਭਾਈ ਤੂੰ ਤਾਂ ਸਾਡਾ ਬੁੱਢਾ ਹੈ।
ਹਾਂਜੀ।
ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਵਰ ਦਿੱਤੇ।
ਇੰਨੀਆਂ ਸਿਆਣੀਆਂ ਗੱਲਾਂ ਕਰਦਾ।
ਛੇਵੇਂ ਪਾਤਸ਼ਾਹ ਤੱਕ ਬਾਬਾ ਬੁੱਢਾ ਜੀ ਨੇ ਮਤਲਬ ਤਿਲਕ ਕਰਿਆ।
ਹਾਂਜੀ।
ਪਹਿਲੇ ਪਾਤਸ਼ਾਹ ਦੇ ਤਾਂ ਮਿਲੇ, ਦੂਏ ਨੂੰ ਤੀਏ, ਤੀਸਰੇ ਪਾਤਸ਼ਾਹ, ਚੌਥੇ, ਪੰਜਵੇਂ, ਛੇਵੇਂ।
ਸਰੀਰ ਛੱਡ ਕੇ ਹਾਂਜੀ। ਹਾਂਜੀ ਹਾਂਜੀ।
ਛੇਵੇਂ ਪਾਤਸ਼ਾਹ ਨੇ ਜਦ ਪਲੰਘ ਨੂੰ ਉਹਨਾਂ ਦੀ ਪਾਲਕੀ ਦੇ ਵਿੱਚ ਬਾਬਾ ਬੁੱਢਾ ਜੀ ਬਹੁਤ ਬਿਰਧ ਹੋ ਗਏ ਤੇ ਫਿਰ ਜਦ ਉਹ ਬਾਬਾ ਬੁੱਢਾ ਜੀ ਨੇ ਦੇਖਿਆ ਹੇਠ ਮਹਾਰਾਜ ਛੇਵੇਂ ਪਾਤਸ਼ਾਹ ਲੱਗੇ ਹੋਏ ਆ, ਕਹਿੰਦੇ ਮਹਾਰਾਜ ਮੈਂ ਉੱਪਰ ਤੇ ਛਾਲ ਮਾਰ ਦੂੰਗਾ।
ਹਾਂਜੀ ਹਾਂਜੀ।
ਕਹਿੰਦੇ ਨਹੀਂ ਮਹਾਰਾਜ, ਬ੍ਰਹਮ ਗਿਆਨੀ ਮਹਾਂਪੁਰਸ਼ ਆਪ ਪਰਮੇਸ਼ਰ, ਇੱਕ ਮਾੜਾ ਜਿਹਾ ਹੀ ਫਰਕ ਰਹਿ ਗਿਆ।
ਜੀ ਜੀ।
ਨਹੀਂ ਗੁਰੂ ਅੰਗਦ ਦੇਵ ਜੀ ਦੀ ਜਗ੍ਹਾ, ਤੀਸਰੇ ਪਾਤਸ਼ਾਹ ਦੀ ਜਗ੍ਹਾ ਕਿ ਦੂਸਰੇ ਪਾਤਸ਼ਾਹ ਦੀ ਜਗ੍ਹਾ ਇਹਨਾਂ ਨੂੰ ਉਹ ਮਿਲਣਾ ਤਾਂ ਬਸ ਉਹੀ ਜ਼ਮੀਨ ਅਸਮਾਨ ਦਾ ਹੀ ਫਰਕ ਤਾਂ।
ਜੀ ਜੀ ਜੀ। ਚਲੋ ਮੌਜ।
ਬਾਬਾ ਬੁੱਢਾ ਜੀ ਮਹਾਰਾਜ ਮੈਂ ਇਹੋ ਜਿਹੀਆਂ ਗੱਲਾਂ ਲੱਗ ਗਿਆ ਕਰਨ।
ਹਾਂਜੀ
ਮੈਨੂੰ ਕਹਿੰਦੇ ਤੈਨੂੰ ਗਿਆਨ ਕਿੱਥੇ ਤੇ ਹੋਇਆ ਬਾਬਾ ਜੀ ਕਹਿੰਦੇ।
ਹਾਂਜੀ ਹਾਂਜੀ।
ਮੈਂ ਜੀ ਮੈਂ ਰਤਵਾੜੇ ਵਾਲੇ ਸੰਤਾਂ ਦੀਆਂ ਪੈਨ ਡਰਾਈਵ ਸੁਣਦਾ ਗੱਡੀ ਦੇ ਵਿੱਚ ਸਾਰਾ ਦਿਨ। ਮੇਰੇ ਕੋਲ ਬਹੁਤ ਬੜੀ ਉਹ ਰਾੜੇ ਵਾਲੇ ਮਹਾਂਪੁਰਸ਼ਾਂ ਨੇ ਕਿਹਾ ਤਾਂ ਵੀ ਅਸੀਂ ਸਰੀਰ ਛੱਡੂਗੇ, ਸਾਨੂੰ ਆਪਣਾ ਸਰੀਰ ਦੇ ਦੇ ਤੂੰ। ਜਦ ਇੰਗਲੈਂਡ ਸਰੀਰ ਛੱਡਣ ਗਏ ਮਹਾਂਪੁਰਸ਼ ਰਾੜੇ ਵਾਲੇ ਮਹਾਰਾਜ, ਮਹਾਰਾਜ ਈਸਰ ਸਿੰਘ ਜੀ ਆਪ ਪਰਮੇਸ਼ਰ,
ਠੀਕ ਹੈ। ਅੱਛਾ ਜੀ। ਬਾਬਾ ਈਸ਼ਰ ਸਿੰਘ ਜੀ ਨੇ ਉੱਥੇ ਲੰਡਨ ਜਾ ਕੇ ਛੱਡਿਆ ਸੀ ਸਰੀਰ, ਹਨਾ?
ਹਾਂ ਬਾਹਰ ਇੰਗਲੈਂਡ ਵੀ ਜਾ ਕੇ ਛੱਡਿਆ ਤਾ।
ਇੰਗਲੈਂਡ ਚ, ਹਾਂਜੀ ਹਾਂਜੀ।
ਤੇ ਉਸ ਟਾਈਮ ਦਾ ਸਾਡਾ ਜਨਮ ਹੈ ਜੀ ਉੱਨੀ ਸੌ ਪਝੱਤਰ ਛਿਹੱਤਰ ਦਾ।
ਜੀ ਜੀ ਜੀ।
ਬਸ ਸੰਤਾਂ ਨੇ ਕਿਹਾ ਵੀ ਕੋਈ ਨਹੀਂ ਮਹਾਰਾਜ, ਅੱਜ ਦੇਖ ਲੈ ਜੋ ਵੀ ਉਹ ਕਥਾ ਕਹਾਣੀਆਂ ਸੁਣਾਉਂਦੇ ਮੈਂ ਤੇ ਜੋ ਮਰਜ਼ੀ ਸੁਣ ਲਓ ਤੁਸੀਂ, ਵੀ ਮੈਂ ਡਰਾਈਵਰ ਆ ਇੱਕ, ਤੇ ਮੈਂ ਇਦਾਂ ਗੱਲਾਂ ਲੱਗ ਗਿਆ ਸੰਤਾਂ ਨਾਲ ਕਰਨ।
ਜੀ ਜੀ ਜੀ।
ਮੈਨੂੰ ਕਹਿੰਦੇ ਤੈਨੂੰ ਗਿਆਨ ਕਿੱਥੇ ਤੇ ਹੋਇਆ? ਮੈਂ ਜੀ ਮੈਂ ਇਦਾਂ ਕਰਕੇ ਸੰਤਾਂ ਦੇ ਪੈਨ ਡਰਾਈਵ ਸੁਣਦਾ। ਕਹਿੰਦੇ ਜੇ ਅਸੀਂ ਲੈ ਲਈਏ ਉਹ ਤੇ ਤੇਰੇ ਕੋਲ ਕਹਿ ਰਹੂ। ਮੈਂ ਕਿਹਾ ਜੀ ਘਰ ਪਈ ਕਾਪੀ। ਮੈਂ ਕਿਹਾ ਬਾਬਾ ਜੀ ਮੈਂ ਦਾਰੂ ਬਹੁਤ ਪੀਂਦਾ।
ਅੱਛਾ ਜੀ।
ਕਹਿੰਦੇ ਕਿੰਨੀ ਕੁ ਪੀ ਜਾਂਦਾ?
ਹਾਂਜੀ।
ਮੈਂ ਜੀ ਮੈਂ ਰਾਤ ਅੱਠ ਕੁਆਟਰ ਪੀ ਗਿਆ।
ਅੱਛਾ, ਇਹ ਸਿੱਧਾ ਸਿੱਧਾ ਹੀ ਦੱਸਤਾ।
ਨਹੀਂ ਮੈਨੂੰ ਨਾ, ਮੈਂ ਜੀ ਮੈਂ ਰਾਤ ਦੋ ਬੋਤਲਾਂ ਸ਼ਰਾਬ ਦੀਆਂ ਪੀ ਗਿਆ, ਮੈਨੂੰ ਇਕੱਲੇ ਨੂੰ ਕੁਛ ਨਹੀਂ ਕਰਦੀ, ਮੈਂ ਪੀ ਜਾਂਦਾ, ਮੈਨੂੰ ਅਸਰੇ ਨਹੀਂ ਕਰਦੀ ਹੈ।
ਜੀ ਜੀ।
ਕਹਿੰਦੇ ਕਿਆ ਕਹਿੰਦਾ ਹੁੰਦਾ ਤੂੰ ਮਹਾਰਾਜ ਨੂੰ ਸਿਰ ਮਾਰ ਕੇ ਸਟੀਅਰਿੰਗ ਦੇ ਨਾਲ?
ਹਾਂਜੀ।
ਮੈਂ ਜੀ ਮੈਂ ਕਹਿੰਦਾ ਕਿਸੇ ਸਾਧੂ ਦਾ ਮਿਲਾਪ ਕਰਾ ਦੇ, ਮੈਨੂੰ ਮਿਲਦੇ ਬਹੁਤ ਸਾਧੂ ਆ, ਮੈਂ ਹਰੇਕ ਦੇ ਚਰਨੀ ਜਾ ਕੇ ਪੈ ਜਾਂਦਾ ਤੇ ਵੀ ਦੇਖਦਾ ਤਾਂ ਮੈਂ ਉਹਨੂੰ ਚੈੱਕ ਕਰਦਾ ਤਾਂ ਵੀ ਇਹ ਹੈਗਾ।
ਇਹ ਬਾਬਾ ਸੁਖਦੇਵ ਸਿੰਘ ਜੀ ਦੀ ਵਰਡਿੰਗ ਸੀਗੀ ਉਹ ਚੌਮਟੀਆਂ ਦੀ।
ਹਾਂ ਮਹਾਂਪੁਰਸ਼ਾਂ ਦੀ ਮਾ
ਤੁਸੀਂ ਉਹਨੂੰ ਦੱਸਿਆ ਨਹੀਂ ਵੀ ਤੂੰ ਸਟੇਅਰਿੰਗ ਨਾਲ ਸਿਰ ਮਾਰ ਕੇ ਕੀ ਮੰਗਦਾ ਗੁਰੂ ਨਾਨਕ ਸਾਹਿਬ ਤੋਂ।
ਹਾਂ ਹਾਂ ਮੈਨੂੰ ਕਹਿੰਦੇ ਕਿਆ ਮੰਗਦਾ ਤੂੰ ਗੁਰੂ ਨਾਨਕ ਦੇਵ ਜੀ ਨੂੰ, ਕਹਿੰਦੇ ਕਿਆ ਅਰਦਾਸਾਂ ਕਰਦਾ ਵੀ ਸਾਧੂ ਦਾ ਮਿਲਾਪ ਕਰਾ ਦੇ।
ਹਾਂਜੀ
ਮੈਂ ਕਿਹਾ ਹਾਂਜੀ। ਮੈਂ ਕਿਹਾ ਮੈਂ ਦੇਖ ਲਿਆ ਵੀ ਸਾਧੂ ਪੂਰਨ ਮਹਾਂਪੁਰਸ਼ ਹੈ।
ਹਾਂਜੀ ਹਾਂਜੀ।
ਬਸ ਜੀ ਜਦ ਇੰਨੀ ਗੱਲ ਹੋਈ, ਮੈਂ ਕਿਹਾ ਜੀ ਮੈਂ ਮਿਲਾਪ ਮੰਗਦਾ ਮਹਾਂਪੁਰਸ਼ਾਂ ਦਾ ਵੀ ਮੇਰਾ ਜੀਵਨ ਹੋ ਜਾਵਾ।
ਹਾਂਜੀ ਹਾਂਜੀ।
ਮੈਂ ਬਰਾਗ ਵਿੱਚ ਮੈਂ ਉੱਥੇ ਵੀ ਰੋਈ ਹੋ ਗਿਆ ਸੰਤਾਂ ਕੋਲ, ਬਰਾਗ ਬਹੁਤ ਆ ਮੈਨੂੰ।
ਜੀ ਜੀ ਜੀ। ਜੀ।
ਬਸ ਜੀ ਇਹੋ ਜਿਹਾ ਬਰਾਗ ਲੱਗਿਆ ਬਾਈ ਜੀ। ਸੰਤਾਂ ਨੇ ਮੈਨੂੰ ਕਿਹਾ ਰੋਟੀ ਖਾਧੀ ਆ? ਮੈਂ ਕਿਹਾ ਜੀ ਨਹੀਂ।
ਹਾਂਜੀ।
ਕਹਿੰਦੇ ਕਿੱਥੇ ਖਾਊਂਗਾ? ਮੈਂ ਕਿਹਾ ਜੀ ਤੁਹਾਡੇ ਲੰਗਰ ਵਿੱਚ।
ਅੱਛਾ।
ਕਹਿੰਦੇ ਰੁਕਦਾ ਪੱਕਾ ਗੱਡੀ ਲੈ ਕੇ? ਮੈਂ ਕਿਹਾ ਜੀ ਮੈਂ ਪੱਕਾ ਇੱਧਰ ਨੂੰ ਬੰਗਲੌਰ ਨੂੰ ਜਾਂਦਾ, ਪੁਣੇ ਨੂੰ ਜਾਂਦਾ, ਮੈਂ ਪੱਕਾ ਚੱਲਦਾ ਮਹਾਰਾਸ਼ਟਰ ਨੂੰ ਮੈਂ, ਹਾਂ ਡਰਾਈਵਰ ਸਾਈਡ।
ਹਾਂਜੀ ਹਾਂਜੀ ਹਾਂਜੀ। ਟਿੱਬਿਆਂ ਦੇ ਵਿੱਚ ਗੁਰੂ ਘਰ ਸੀ। ਡਰ।
ਬਾਬਾ ਜੀ ਮੈਂ ਉੱਥੇ ਰੁਕ ਗਿਆ।
ਅੱਛਾ ਜੀ।
ਮਹਾਂਪੁਰਸ਼ਾਂ ਨੇ ਮੈਨੂੰ ਭਾਈ, ਮਹਾਂਪੁਰਸ਼ਾਂ ਨੂੰ ਪ੍ਰਸ਼ਾਦਾ ਲੈ ਕੇ ਆਈ ਇੱਕ ਮਾਤਾ ਜੀ, ਨੱਬੇ ਕੁ ਸਾਲ ਦੀ ਉਮਰ ਹੋਣੀ ਆ।
ਜੀ ਜੀ।
ਮਹਾਂਪੁਰਸ਼ਾਂ ਨੂੰ ਪ੍ਰਸ਼ਾਦਾ ਲੈ ਆਈ, ਕਹਿੰਦੇ ਡਰਾਈਵਰ ਨੂੰ ਵੀ ਦਿਓ।
ਜੀ।
ਮੈਨੂੰ ਵੀ ਪ੍ਰਸ਼ਾਦਾ ਆ ਗਿਆ। ਕਿਹਾ ਤੇ ਫੁੱਟਾਂ ਜੀਆਂ ਜਿਹੜੇ ਫੁੱਟਾਂ ਨਹੀਂ ਹੁੰਦੀਆਂ ਰਾਤਾਂ 'ਚ ਚੀਬੜ ਜਿਹੇ ਕੁੱਟੇ ਵੇ ਤੇ।
ਹਾਂਜੀ ਹਾਂਜੀ, ਸਮਝ ਹਾਂਜੀ ਹਾਂਜੀ। ਠੀਕ ਹੈ, ਚਟਨੀ।
ਮਹਾਂਪੁਰਸ਼ਾਂ ਨਾਲ ਮੈਨੂੰ ਵੀ ਪ੍ਰਸ਼ਾਦਾ ਆ ਗਿਆ। ਬਾਬਾ ਜੀ ਨੇ ਆਪਣੇ ਕੋਲ ਤੇ ਤੋੜਦੇ ਖਾਂਦੇ ਖਾਂਦੇ ਨੇ ਪ੍ਰਸ਼ਾਦਾ ਤੋੜ ਕੇ ਮੈਨੂੰ ਦੋ ਬੁਰਕੀਆਂ ਦੇ ਦਿੱਤੀਆਂ।
ਠੀਕ ਹੈ।
ਕਹਿੰਦੇ ਜਾਂ ਦੋ ਦਿਨ ਦਾ ਟਾਈਮ ਮਿਲਿਆ ਗੁਰੂ ਨਾਨਕ ਦੇ ਘਰ ਤੇ।
ਅੱਛਾ ਜੀ।
ਬਾਈ ਜੀ ਬਸ ਉਹ ਦੋਏ ਦਿਨ ਪੀਤੀ ਆ ਮੈਂ। ਮੈਂ ਕਿਹਾ ਜਿਹੜੀ ਪੇਟੀ ਪਈ ਆ, ਕਹਿੰਦੇ ਪਤਾ ਹੀ ਲੱਗਣਾ ਕਿੱਥੇ ਚਲਾ, ਅੱਜ ਤੱਕ ਉਹ ਪੇਟੀ ਦਾ ਹੀ ਨਹੀਂ ਪਤਾ ਕਿੱਥੇ ਗਈ ਸ਼ਰਾਬ ਦੀ ਭਰੀ।
ਅੱਛਾ। ਗੱਡੀ 'ਚੋਂ ਹੀ ਗਾਇਬ ਹੋ ਗਿਆ।
ਘਰ ਤੇ ਘਰ ਤੇ ਪਤਾ ਨਹੀਂ ਕੌਣ ਚੱਕ ਲੈ ਗਿਆ ਕੌਣ ਨਹੀਂ, ਮੈਨੂੰ ਨਹੀਂ ਪਤਾ।
ਅੱਛਾ, ਘਰ। ਠੀਕ ਹੈ ਜੀ।
ਭਾਈ ਮੈਂ ਰਿਹਾ ਘਰੇ, ਮੈਂ ਜਾ ਕੇ ਆਪਣਾ ਰਾਤ ਨੂੰ ਬਹਿ ਜਾਣਾ ਘਰੇ, ਬਾਰਾਂ ਇੱਕ ਵਜੇ ਮੈਂ ਇਸ਼ਨਾਨ ਕਰਕੇ ਬਹਿ ਜਾਂਦਾ ਤਾ।
ਜੀ ਜੀ।
ਬਸ ਮੈਂ ਸਵੇਰੇ ਸਾਢੇ ਕੁ ਤਿੰਨ ਵਜੇ ਚਾਰ ਵਜੇ ਸੌਂ ਜਾਂਦਾ ਘਰੇ।
ਅੱਛਾ ਜੀ।
ਹੁਣ ਵੀ ਮੇਰੀ ਬਰਾਗਣ ਆ, ਮੈਂ ਗੱਡੀ 'ਚ ਵੀ ਬਰਾਗਣ ਲਿਆਉਂਦਾ ਨਾਲੇ।
ਜੀ ਜੀ।
ਮੈਂ ਆਪਣਾ ਸਾਰਾ ਦਿਨ ਵਾਹਿਗੁਰੂ ਗੁਰੂ ਮੰਤਰ ਮੂਲ ਮੰਤਰ। ਇਹ ਐਸਾ ਮਹਾਰਾਜ ਕਾ ਇੱਕਣਾ ਕਹਿੰਦੇ ਆ, ਜੈਸਾ ਸੁਪਨਾ ਰਾਤ ਕਾ ਐਸਾ ਹੈ ਸੰਸਾਰ। ਇਹ ਸੰਸਾਰ ਵਿੱਚ ਹੈ ਕੁਛ ਨਹੀਂ, ਕਰਦੇ ਅਸੀਂ ਸਭ ਕੁਛ ਆ, ਗੱਡੀਆਂ ਚਲਾਉਂਦੇ ਆ, ਮਿਹਨਤ ਕਰਦੇ ਆ, ਪਰ ਜਾਣਾ ਨਹੀਂ ਕੁਛ ਨਾਲ, ਮੋਹ ਜਿਹਾ ਹੀ ਟੁੱਟ ਗਿਆ ਸਾਰੀ ਚੀਜ਼ਾਂ ਨਾਲ ਤੇ।
ਜੀ ਜੀ। ਜੀ ਜੀ।
ਬਸ ਆਪਣਾ ਨਾਮ ਜਪੀ ਜਾਓ। ਹੁਣ ਤਾਂ ਇਹ ਮਹਾਂਪੁਰਸ਼ਾਂ ਨੇ ਮੇਰੀ ਇਹੋ ਜਿਹੀ ਜ਼ਿੰਦਗੀ ਬਦਲੀ ਆ, ਭੁੱਚੋ ਮੰਡੀ ਵਾਲਿਆਂ ਨੇ।
ਅੱਛਾ ਜੀ।
ਮੇਰੇ ਵਾਸਤੇ ਰੱਬ ਆ ਬਾਈ ਇਹ। ਮੈਂ ਇੱਕ ਇਹੋ ਜਿਹਾ ਵਿਗੜਿਆ ਵਾ ਬੰਦਾ ਤਾਂ ਜੇ ਰੋਡ ਦੇ ਉੱਪਰ ਸਾਹਾ ਵੀ ਵੱਜ ਜਾਣਾ ਗੱਡੀ ਦੇ ਨਾਲ ਨਾ, ਮੈਂ ਜਦੇ ਆਪਣਾ ਕਰਕੇ ਗੱਡੀ ਸਾਈਡ ਤੇ ਜਦੇ ਆਪਣਾ ਕੰਮ ਕਰਦੇ ਕਰਦਾ ਤਾ।
ਹਾਂਜੀ। ਅੱਛਾ ਜੀ।
ਮੈਂ ਤਾਂ ਇਹੋ ਜਿਹਾ ਬੰਦਾ ਤਾ, ਜੇ ਕਿਤੇ ਮਾਸ ਮੂਸ ਬਣਾ ਲੇਟ ਜਾਂਦਾ ਤਾਂ ਨਾ, ਮੈਂ ਉੱਥੇ ਕਲੇਜੀ ਕਲੂਜੀ ਕੱਚੀ ਉਹ ਲੈ ਕੇ ਖਾਜੇ ਕਰਦਾ ਤਾ।
ਹਾਂਜੀ, ਮੀਟ ਫੋੜ ਹਾਂਜੀ ਹਾਂਜੀ।
ਮੈਂ ਤਾਂ ਇਹੋ ਜਿਹਾ ਬੰਦਾ ਤਾ।
ਅੱਛਾ ਜੀ।
ਇਹੋ ਜਿਹਾ ਮੇਰਾ ਜੀਵਨ ਬਦਲਿਆ ਬਾਈ ਜੀ।
ਹੂੰ। ਬਾਈ ਜੀ, ਇੱਕ ਇੱਕ ਘਟਨਾ ਹੋਰ ਤੁਸੀਂ ਦੱਸੀ ਸੀਗੀ ਵੀ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਮੰਨ ਲਓ ਵੀ ਆ ਗੱਡੀਆਂ ਗੁੱਡੀਆਂ ਫੂਕੀਆਂ ਨੇ।
ਬਸ ਹੁਣ ਹਾਂ, ਸੰਨ ਚੁਰਾਸੀ ਸਾਡਾ ਬਾਈ ਪਾਪਾ ਜੀ ਦੀ ਗੱਡੀ ਨੂੰ ਅੱਗ ਲਾਤੀ ਤੀ ਹਿਮਾਚਲ ਦੇ ਵਿੱਚ ਆਨੀ।
ਅੱਛਾ ਜੀ।
ਆਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੋਟੋ ਦੀ ਚੁਰਾਸੀ ਮਾਡਲ ਦੀ ਗੱਡੀ, ਤੇਰਾਂ ਬਾਰਾਂ ਦੇ ਬੈਂਫਰ ਆਏ ਤੇ ਗੱਡੀਆਂ ਨੂੰ, ਜਿਹੜੀਆਂ ਐਸਾ ਗੱਡੀਆਂ ਦੀਆਂ।
ਠੀਕ ਹੈ ਜੀ।
ਇਹ ਇੰਦਰਾ ਗਾਂਧੀ ਨਾ ਉੱਪਰ ਨੂੰ ਪਰਾਲੀ ਭੇਜੇ ਕਰਦੀ ਤੀ ਰੋਪੜ ਤੋਂ।
ਅੱਛਾ ਜੀ।
ਰੋਪੜ ਤੋਂ ਪਰਾਲੀ ਭੇਜੇ ਕਰਦੀ ਤੀ, ਜਿਹੜੇ ਗੁੱਜਰ ਬੈਠੇ ਉੱਪਰ, ਮੁਸਲਮਾਨ ਗੁੱਜਰ ਨਹੀਂ ਬੈਠੇ ਮੈਸਾਂ ਵਾਲੇ, ਆਨੀ ਪੈਂਦੀ ਹੈ ਜਗ੍ਹਾ ਹਿਮਾਚਲ ਦੇ ਸ਼ਿਮਲੇ ਤੋਂ ਅੱਗੇ ਆਨੀ।
ਹਾਂਜੀ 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 ਹਾਂਜੀ। ਅੱਛਾ ਜੀ।
ਹਾਂ, ਉੱਥੇ ਤੇ ਆਪਾਂ ਸੇਬ ਭਰਨ ਜਾਂਦੇ ਹੁਣ ਨਾਰਕੰਡੇ ਤੋਂ ਵੀ ਅੱਗੇ।
ਨਾਰ ਕੰਢੇ ਕਰਨੀ ਪੈਂਦੀ ਹੈ। ਅੱਗੇ, ਹਾਂਜੀ।
ਹਾਂਜੀ, ਆਨੀ।
ਰੋੜੂ ਵਾਲੇ ਰੋਡ ਤੇ।
ਹਾਂ, ਉੱਥੇ ਗੱਡੀਆਂ ਸਾਡੀਆਂ ਖੜੀਆਂ ਤੇਰਾਂ ਚੌਦਾਂ ਰੋਪੜ ਦੀਆਂ।
ਅੱਛਾ ਜੀ। ਅੱਛਾ ਜੀ।
ਪਾਪਾ ਜੀ ਵਾਲੀ ਗੱਡੀ ਨੂੰ ਲੱਗੀ ਵੀ ਦੀ ਫੋਟੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਦੀ, ਸਾਡੀ ਗੱਡੀ ਨੂੰ ਅੱਗ ਲਾਤੀ, ਅੱਗ ਲਾਤੀ ਜੀ ਗੱਡੀ ਨੂੰ।
ਉੱਪਰ ਬੋਰਡ ਤੇ। ਅੱਛਾ ਜੀ।
ਸਾਡੀਆਂ ਤਿੰਨ ਗੱਡੀਆਂ ਦਿੱਲੀ ਫੂਕੀਆਂ, ਛੋਟੀਆਂ ਗੱਡੀਆਂ ਨੇ, ਹਾਫ ਬਾਡੀਆਂ ਡੀਆਂ ਗੱਡੀਆਂ, ਉਹ ਫੂਕੀਆਂ ਤਿੰਨ, ਸਾਡੇ ਘਰ ਫੂਕੇ ਦਿੱਲੀ।
ਅੱਛਾ ਜੀ। ਠੀਕ। ਅੱਛਾ ਜੀ।
ਤਾਏ ਦਾ, ਹਾਂ ਦਿੱਲੀ ਅਸੀਂ ਪਾਲਮ ਗਾਉਂ, ਪਾਲਮ ਕਲੋਨੀ ਪੈਂਦਾ ਜੀ ਸਾਧ ਨਗਰ ਦੇ ਕੋਲ।
ਦਿੱਲੀ ਕਿਹੜੀ ਜਗ੍ਹਾ ਸੀਗੇ ਜੀ? ਅੱਛਾ ਜੀ।
ਮੇਰੇ ਤਾਏ ਦਾ ਮੁੰਡਾ ਇੰਸਪੈਕਟਰ ਦਾ, ਥਾਣੇਦਾਰ ਤਾ ਬਰਾੜ ਸਾਹਿਬ ਦੇ ਨਾਲ।
ਅੱਛਾ ਜੀ। ਅੱਛਾ।
ਜਿਹੜਾ ਗਿਆਨੀ ਜੈਲ ਸਿੰਘ ਤਾਂ ਰਾਸ਼ਟਰਪਤੀ ਨਾ, ਉਹ ਜਾਤ ਦਾ ਤਰਖਾਣ ਤਾ, ਤਰਖਾਣ।
ਹਾਂਜੀ ਹਾਂਜੀ।
ਉਹਦੀ ਜਿਹੜੀ ਬੇਟੀ ਦੀ ਬੇਟੀ ਆ ਨਾ, ਦੋਹਤੀ, ਉਹਨਾਂ ਲਵ ਮੈਰਿਜ ਕਰਾਈ ਦੀ ਬਾਈ ਦੇ ਸਾਹਿਬ ਨਾਲ।
ਹਾਂਜੀ, ਦੋਹਤੀ ਉਹਦੀ। ਹਾਂਜੀ।
ਬਰਾੜ ਸਾਹਿਬ ਆ, ਗਨਿਆਣਾ ਮੰਡੀ ਪੈਂਦਾ ਬਠਿੰਡੇ ਕੋਲ, ਗੁੰਨਿਆਣਾ ਮੰਡੀ, ਉੱਥੇ ਦੇ ਤੇ ਉਹਨਾਂ ਤੋਂ।
ਠੀਕ ਹੈ ਜੀ, ਗੋਨਿਆਣਾ ਮੰਡੀ। ਹਾਂਜੀ।
ਹਾਂ, ਬਹੁਤ ਮਤਲਬ ਉਹ ਬਾਈ ਦਾ ਜਿਹੜਾ ਸਾਹਿਬ ਤਾ।
ਅੱਛਾ ਜੀ।
ਉਸ ਟਾਈਮ ਉਹ ਐਸਐਸਪੀ ਹੁੰਦੇ ਨੇ ਬਰਾੜ ਸਾਹਿਬ।
ਠੀਕ ਹੈ।
ਉਸ ਟਾਈਮ ਸਾਡੇ ਘਰ ਨੂੰ ਅੱਗ ਲਾਤੀ। ਪਹਿਲਾਂ ਨੌ ਗੱਡੀਆਂ ਭੇਜੀਆਂ, ਸਾਡੇ ਨਿਆਣੇ ਸਾਰੇ ਮੁਸਲਮਾਨ, ਇੱਕ ਖਾਨ ਖਾਨ ਤਾਂ।
ਤੁਸੀਂ ਦਿੱਲੀ ਰਹਿੰਦੇ ਸੀ ਬਾਈ?
ਅਸੀਂ ਪਿੰਡ ਤੇ, ਮੇਰੇ ਤਾਇਆ ਜੀ ਉੱਥੇ ਤੇ।
ਅੱਛਾ ਅੱਛਾ, ਤਾਇਆ ਫੈਮਿਲੀ।
ਦਿੱਲੀ ਤਿੰਨ, ਹਾਂ, ਤਾਇਆ ਜੀ ਦੀ ਫੈਮਿਲੀ ਉੱਥੇ ਅੱਗ ਲਾਤੀ ਗੱਡੀਆਂ ਨੂੰ, ਤਿੰਨੇ ਘਰ ਤਿੰਨੇ ਗੱਡੀਆਂ ਫੂਕਤੀਆਂ ਸਾਡੀਆਂ। ਤੇ ਉਹਦੇ ਬਾਅਦ ਸੰਤਾਂ ਦਾ ਨਾ ਫਿਰ ਸਾਡੀ ਗੱਡੀ ਨੂੰ ਫੋਟੋ ਲੱਗੀ ਵੀ ਦੀ ਪਾਪਾ ਜੀ ਆ ਸਾਡੇ ਪਾਸ ਐਸ ਮਾਡਲ ਗੱਡੀ ਦੀ, ਚੁਰਾਸੀ ਮਾਡਲ ਦੀ, ਐਸ ਮਾਡਲ ਚੁਰਾਸੀ ਵਿੱਚੇ ਪਾਈ ਤੀ, ਥੋੜੇ ਦਿਨ ਹੋਏ ਤੇ ਗੱਡੀ ਨੂੰ ਆਈ ਨੂੰ, ਉਹਨੂੰ ਅੱਗ ਲਾਤੀ।
ਅੱਛਾ ਜੀ।
ਉਹ ਗੱਡੀ ਫੂਕਤੀ ਜੀ। ਤੇ ਉੱਧਰ ਜਦ ਪਾਪਾ ਜੀ ਦਾ ਆ ਲੱਤ ਇੰਨੀ ਫੂਕਤੀ, ਲੋਕਾਂ ਨੇ ਇੱਥੇ ਪੱਥਰ ਮਾਰੇ ਜੀ ਸਾਡੇ ਡੈਡੀ ਦਾ।
ਅੱਛਾ ਜੀ।
ਉਰੇ ਪੱਥਰ ਮਾਰੇ ਆ। ਪਾਪਾ ਜੀ ਨੇ ਕਿਹਾ ਜੇ ਗੱਡੀ ਛੱਡਤੀ ਤਾਂ ਅਸੀਂ ਗਏ।
ਹਾਂਜੀ ਹਾਂਜੀ।
ਬਾ ਫਿਰ ਇੱਕ ਬੰਦਾ ਹੋਰ ਤਾਂ ਉਹਨੂੰ ਕਿਹਾ ਵੀ ਦੇਖ ਲੈ ਬਾਈ, ਜੇ ਤਾਂ ਗੱਡੀਆਂ ਛੱਡਣੀਆਂ ਫਿਰ ਤਾਂ ਇਹਨਾਂ ਪਬਲਿਕ ਨੇ ਸਾਨੂੰ ਮਾਰ ਦੇਣਾ।
ਹਾਂ ਹਾਂ।
ਫਿਰ ਪਾਪਾ ਜੀ ਨੇ ਕਰਿਆ ਫਾੜ ਧਰ ਲਈ, ਫਿਰ ਇੱਕ ਇੱਧਰ ਇੱਕ ਇੱਧਰ।
ਅੱਛਾ ਜੀ।
ਬਾ ਜਿਹੜੇ ਤਾਂ ਪਹਾੜੀ ਨਾਲ ਤੇ ਉਹ ਤਾਂ ਰਿੜਕਤੇ, ਜਿਹੜੇ ਥੱਲੇ ਗਿਰ ਗਏ ਉਹ ਵੀ ਮਰ ਮੁਰ ਗਏ। ਬਾ ਫਿਰ ਨਾਲਾਗੜ੍ਹ ਆਣ ਕੇ ਨਿਕਲੇ ਤੇ।
ਅੱਛਾ, ਗੱਡੀ ਅੱਗ ਲੱਗੀ ਹੋਈ ਉਹ ਗੱਡੀ
ਗੱਡੀ ਭਜਾ ਲੈਣੀ ਜੀ, ਫੇਰ ਅੱਗ ਪਰਾਲੀ ਵਾਲੀ ਅੱਗ ਦੀ ਫੇਰ ਪੈ ਜਾਂਦੀ ਸੀ। ਫੇਰ ਪਾਪਾ ਜੀ ਨੇ ਕੁੱਲ ਹੇਠ ਗੱਡੀ ਲਾ ਕੇ ਪਾਣੀ ਗੇਰਨਾ, ਪਬਲਿਕ ਨੇ ਫੇਰ ਪੈ ਜਾਣਾ ਮਗਰੇ।
ਅੱਛਾ ਜੀ।
ਫੇਰ ਗੱਡੀ ਨੂੰ ਅੱਗ ਵੱਧ ਜਾਣੀ, ਫੇਰ ਪਾਪਾ ਜੀ ਨੇ ਗੱਡੀ ਭਜਾ ਲੈਣੀ। ਇੱਥੇ ਪੱਥਰ ਵੀ ਮਾਰੇ ਸਾਡੇ ਡੈਡੀ ਦਾ।
ਅੱਛਾ ਜੀ।
ਇੱਥੇ ਪੱਥਰ ਵੱਜੇ ਵੇ ਤੇ ਮੇਰਾ ਬਾਪ ਗੁਰਸਿੱਖ ਤਾਂ ਚੌਵੀ ਘੰਟੇ ਪਾਪਾ ਜੀ ਨਾਲ ਸੁਖਮਨੀ ਸਾਹਿਬ, ਜਪਜੀ ਸਾਹਿਬ, ਮੂੰਹ ਜਵਾਨੀ ਸਾਰਾ ਕੰਠ ਤਾਂ ਸਾਡੀ ਸੰਤਾਂ ਦੇ ਨਾਲ ਬਾਬਾ ਜੀ।
ਇੱਧਰੋਂ ਜਾ ਰਹੇ ਸੀ ਕਿ ਉਧਰੋਂ ਆ ਰਹੇ ਸੀ?
ਪਰਾਲੀ ਖਾਲੀ ਕਰਕੇ ਗੱਡੀਆਂ ਖੜੀਆਂ ਦੀਆਂ, ਕੁਝ ਖਾਲੀ ਹੋ ਰਹੀਆਂ ਨੇ ਗੱਡੀਆਂ, ਜਦ ਪਤਾ ਲੱਗਿਆ ਇਹ।
ਠੀਕ ਹੈ ਵੀ ਇੰਦਰਾ ਕਾਂਡ ਹੋ ਗਿਆ।
ਹਾਂਜੀ। ਇੰਦਰਾ ਕਾਂਡ ਹੋ ਗਿਆ, ਬਸ ਗੱਡੀਆਂ ਲੋਕਾਂ ਨੇ ਛੱਡ ਕੇ ਹੀ ਭੱਜ ਲਏ ਲੋਕ ਤਾਂ ਜਿਹੜੇ ਮੋਨੇ ਤੇ।
ਠੀਕ ਹੈ ਜੀ।
ਸਾਡੇ ਪਾਪਾ ਜੀ ਨੇ ਫਿਰ ਤੀਆ ਦੇ ਨਾਲ ਕੇ ਇੱਥੇ ਨਿਕਲੇ ਤੇ ਜਦ ਪਤਾ ਕਰਿਆ ਦਿੱਲੀ ਤੋਂ ਸਾਡੇ ਤਾਏ ਰਾਂ ਦਾ, ਕਹਿੰਦੇ ਵੀ ਘਰ ਫੂਕ ਤੇ ਸਭ ਕੁਝ ਸਾਡਾ ਸਾਰਾ ਕੁਝ ਮਤਲਬ ਤਾਏ ਰਾਂ ਦਾ ਵੀ। ਫਿਰ ਨੌ ਗੱਡੀਆਂ ਭੇਜੀਆਂ ਬਰਾੜ ਸਾਹਿਬ ਨਾਲ।
ਅੱਛਾ।
ਬਾਈ ਮੇਰਾ ਕਹਿੰਦਾ ਵੀ ਨੌ ਗੱਡੀਆਂ ਨਾਲ ਕਿੱਥੇ ਹੋਣਾ, ਫਿਰ ਅਠਾਰਾਂ ਭੇਜੀਆਂ, ਨੌ ਗੱਡੀਆਂ ਹੋਰ ਭੇਜੀਆਂ, ਫਿਰ ਵੀ ਨਹੀਂ ਬੱਚੇ ਨਿਕਲੇ। ਫਿਰ ਗੱਡੀਆਂ ਹੋਰ, ਸਾਡੇ ਨਿਆਣੇ ਫਿਰ ਮੁਸਲਮਾਨ ਤਾਂ ਇੱਕ ਲੱਖ।
ਗੱਡੀਆਂ 'ਚ ਕੀ ਸੀਆਰਪੀ ਫੋਰਸ ਭੇਜਦੇ ਸੀ?
ਆਪਣੀਆਂ ਉਹਨਾਂ ਨੇ ਜਿਪਸੀਆਂ ਭੇਜੀਆਂ ਉਸ ਟਾਈਮ ਬਰਾੜ ਸਾਹਿਬ ਨੇ ਬਚਾਉਣ।
ਵੀ ਬਚਾ ਕੇ
ਹਾਂ, ਫਿਰ ਗੋਲੀ ਚੱਲਦੀ ਉਹ ਆਈ, ਫਿਰ ਬੱਚਿਆਂ ਨੂੰ ਕੱਢ ਕੇ ਲੈ ਗਏ, ਫਿਰ ਪੰਜਾਬ ਪਜਾਏ, ਬਹੁਤ ਔਖੇ ਬੱਚੇ ਸਾਡੇ।
ਅੱਛਾ ਜੀ।
ਹਾਂਜੀ, ਫਿਰ ਇੱਕ ਮੁਸਲਮਾਨ ਤੇ ਖਾਨ ਸਾਹਿਬ, ਖਾਨ ਸਾਹਿਬ ਉਹਨਾਂ ਨਾਲ ਸਾਡੇ ਬੱਚੇ ਬਚਾਏ ਤੇ ਸਾਡੇ ਮੇਰੇ ਤਾਏ ਦਾ ਪਰਿਵਾਰ।
ਅੱਛਾ ਜੀ, ਉਹ ਕਿਆ ਘਟਨਾ ਸੀਗੀ ਜੀ?
ਉਹ ਘਟਨਾ ਦਿੱਲੀ ਅੱਗ ਲਾਤੀ ਸਨ ਚੁਰਾਸੀ ਵਿੱਚ।
ਠੀਕ ਹੈ ਜੀ।
ਹਾਂਜੀ, ਦਰਬਾਰ ਸਾਹਿਬ ਤੇ ਅਟੈਕ ਕਰਾਇਆ ਤਾਂ ਇੰਦਰਾ ਨੇ, ਉਹਦੇ 'ਚ ਮੇਰੀ ਮਾਸੀ ਦੇ ਮੁੰਡੇ ਸ਼ਹੀਦ ਹੋਏ ਆ।
ਅੱਛਾ ਜੀ।
ਹਾਂ, ਭਾਈ ਸਰਜੀਤ ਸਿੰਘ ਮਾਨੂਪੁਰ ਮੇਰੀ ਸਕੀ ਮਾਸੀ ਦੇ ਮੁੰਡੇ ਆ।
ਠੀਕ ਹੈ ਜੀ।
ਸੰਤਾਂ ਦੇ ਨਾਲ ਮੇਰੇ ਨਾਨਾ ਜੀ ਕੀਰਤਨ ਕਰੇ ਕਰਦੇ ਤੇ ਸੰਤ ਬਾਬਾ ਗੁਰਬਚਨ ਸਿੰਘ ਜੀ ਦੇ, ਮੇਰੇ ਨਾਨਾ ਜੀ ਦਾ ਨਾਮ ਵੀ ਗੁਰਬਚਨ ਸਿੰਘ ਤਾ।
ਅੱਛਾ ਜੀ।